ਬੀਤੀ 7 ਅਤੇ 8 ਮਈ ਨੂੰ ਅੰਮ੍ਰਿਤਸਰ ਦੇ ਵਿੱਚ ਕੁਝ ਧਮਾਕਿਆਂ ਦੀ ਆਵਾਜ਼ ਸੁਣੀ ਜਾਂਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਅਤੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਹੁਣ ਇਹਨਾਂ ਧਮਾਕੇ ਦੀਆਂ ਆਈਆਂ ਆਵਾਜ਼ਾਂ ਅਤੇ ਮਿਲੇ ਮਿਜ਼ਾਈਲਾਂ ਦੇ ਮਲਬੇ ਪਿੱਛੇ ਇੱਕ ਵੱਡਾ ਖੁਲਾਸਾ ਭਾਰਤੀ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਇਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਵੱਲੋਂ ਰਾਤ ਨੂੰ ਉੱਤਰੀ ਭਾਰਤ ਅਤੇ ਦੱਖਣੀ ਭਾਰਤ ਦੇ ਮਿਲਟਰੀ ਬੇਸ, ਯਾਨੀ ਕਿ ਫੌਜੀਆਂ ਦੇ ਟਿਕਾਣਿਆਂ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਪਾਕਿਸਤਾਨ ਦੇ ਵੱਲੋਂ ਕੀਤੀ ਗਈ, ਪਰ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਇਹਨਾਂ ਹਮਲਿਆਂ ਨੂੰ, ਇਹਨਾਂ ਆ ਰਹੀਆਂ ਮਿਜ਼ਾਈਲਾਂ ਨੂੰ ਅਤੇ ਡਰੋਨਾਂ ਨੂੰ ਆਪਣੇ ਏਅਰ ਡਿਫੈਂਸ ਸਿਸਟਮ ਦੇ ਨਾਲ ਨਾਕਾਮ ਕਰ ਦਿੱਤਾ, ਜਿਸ ਤੋਂ ਬਾਅਦ ਇਹ ਹਵਾ ਦੇ ਵਿੱਚ ਇਹਨਾਂ ਨੂੰ ਸੁੱਟ ਲਿਆ ਗਿਆ, ਧਮਾਕੇ ਨਹੀਂ ਹੋਏ। ਇਸ ਦਾ ਮਤਲਬ ਹੈ ਕਿ ਪਾਕਿਸਤਾਨ ਦੇ ਵੱਲੋਂ ਜਵਾਬੀ ਕਾਰਵਾਈ ਰਾਤ ਨੂੰ ਕੀਤੀ ਗਈ ਸੀ, ਪਰ ਪਾਕਿਸਤਾਨ ਦੇ ਇਹਨਾਂ ਮਿਜ਼ਾਈਲਾਂ ਅਤੇ ਡਰੋਨਾਂ ਨੂੰ ਭਾਰਤੀ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਹਵਾ ਦੇ ਵਿੱਚ ਹੀ ਨਾਕਾਮ ਕਰ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਹੀ ਭਾਰਤੀ ਰੱਖਿਆ ਮੰਤਰਾਲੇ ਵੱਲੋਂ ਜਾਰੀ ਕੀਤੇ ਗਏ ਬਿਆਨ ਵਿੱਚ ਇਹ ਵੀ ਦੱਸਿਆ ਗਿਆ ਕਿ ਇਹ ਹਮਲਾ ਪਾਕਿਸਤਾਨ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਜਲੰਧਰ, ਕਪੂਰਥਲਾ, ਆਦਮਪੁਰ, ਬਠਿੰਡਾ, ਚੰਡੀਗੜ੍ਹ, ਸ਼੍ਰੀਨਗਰ, ਅਵੰਤੀਪੁਰਾ, ਜੰਮੂ, ਪਠਾਨਕੋਟ, ਨਾਲ, ਫਲੌਦੀ ਅਤੇ ਭੁਜ ਦੇ ਇਲਾਕੇ ਦੇ ਵਿੱਚ ਇਹਨਾਂ ਟਾਰਗੇਟਾਂ ਉੱਪਰ ਇਹ ਹਮਲੇ ਕੀਤੇ ਜਾਣੇ ਸਨ ਪਾਕਿਸਤਾਨ ਦੇ ਵੱਲੋਂ, ਪਰ ਇਹਨਾਂ ਹਮਲਿਆਂ ਨੂੰ, ਇਹਨਾਂ ਆ ਰਹੀਆਂ ਡਰੋਨਾਂ ਨੂੰ ਅਤੇ ਮਿਜ਼ਾਈਲਾਂ ਨੂੰ ਭਾਰਤੀ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਹੀ ਰਾਸਤੇ ਵਿੱਚ ਹੀ ਨਾਕਾਮ ਕਰ ਦਿੱਤਾ ਗਿਆ। ਇਸ ਦਾ ਮਤਲਬ ਹੈ ਕਿ ਪਾਕਿਸਤਾਨ ਦੇ ਵੱਲੋਂ ਆਪਣੀ ਜਵਾਬੀ ਕਾਰਵਾਈ ਕਰਨ ਦੀ ਕੋਸ਼ਿਸ਼ ਰਾਤ ਕੀਤੀ ਗਈ ਸੀ, ਪਰ ਜਿਸ ਨੂੰ ਭਾਰਤੀ ਰੱਖਿਆ ਸਿਸਟਮ ਦੇ ਵੱਲੋਂ ਇਸ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਹੀ ਇਸ ਜਾਰੀ ਕੀਤੇ ਗਏ ਬਿਆਨ ਵਿੱਚ ਇਹ ਵੀ ਦੱਸਿਆ ਗਿਆ ਕਿ ਲਾਹੌਰ ਦੇ ਵਿੱਚ ਜੋ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਜੋ ਏਅਰ ਡਿਫੈਂਸ ਸਿਸਟਮ ਆ ਪਾਕਿਸਤਾਨ ਦਾ ਲੱਗਾ ਹੈ, ਉਹ ਭਾਰਤ ਦੇ ਵੱਲੋਂ ਉਸ ਨੂੰ ਤਬਾਹ ਕਰ ਦਿੱਤਾ ਗਿਆ ਹੈ, ਡਿਸਟਰੋਏ, ਨਾਕਾਮ ਉਸ ਨੂੰ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਪਾਕਿਸਤਾਨ ਦੇ ਵੱਲੋਂ ਕੱਲ ਸੀਜ਼ਫਾਇਰ ਦੀ ਗੋਲੀਬੰਦੀ ਦੀ ਉਲੰਘਣਾ ਕਰਕੇ LOC ਤੋਂ ਜੋ ਪੁੰਛ ਦੇ ਵਿੱਚ ਗੋਲੀਬਾਰੀ ਕੀਤੀ ਗਈ, ਇਸ ਦੇ ਵਿੱਚ 16 ਲੋਕ ਮਾਰੇ ਗਏ ਨੇ। ਇਸ ਦੀ ਵੀ ਨਿਖੇਧੀ ਇਸ ਬਿਆਨ ਦੇ ਵਿੱਚ ਕੀਤੀ ਗਈ ਹੈ। ਤੇ ਇਸ ਨੂੰ ਲੈ ਕੇ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਜਵਾਬੀ ਕਾਰਵਾਈ ਇੰਡੀਆ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਇੱਕ ਹੋਰ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ ਕਿ ਜੋ ਮਿਸ਼ਨ ਸੰਦੂਰ ਦੇ ਤਹਿਤ ਜੋ 9 ਟਿਕਾਣਿਆਂ ਦੇ ਉੱਪਰ 7 ਮਈ ਦੀ ਰਾਤ ਨੂੰ ਹਮਲੇ ਕੀਤੇ ਗਏ ਸਨ, ਉਹ ਅਜੇ ਵੀ ਜਾਰੀ ਹੈ ਤੇ ਲਗਭਗ 100 ਆਤੰਕਵਾਦੀ ਪਾਕਿਸਤਾਨ ਦੇ ਵਿੱਚ ਇਸ ਮੌਕੇ ਮਾਰੇ ਜਾ ਚੁੱਕੇ ਨੇ ਤੇ ਹਮਲੇ ਅਜੇ ਵੀ ਜਾਰੀ ਨੇ। ਭਾਰਤ ਸਰਕਾਰ ਦੇ ਵੱਲੋਂ ਆਪਣੇ ਅਧਿਕਾਰਿਤ ਜਾਰੀ ਕੀਤੇ ਗਏ ਬਿਆਨ ਦੇ ਵਿੱਚ ਦੱਸਿਆ ਗਿਆ ਹੈ।